ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਸਰਕਾਰ ਨੇ ਇੱਕ ਗੱਲ ਜੱਗੋਂ ਤੇਹਰਵੀਂ ਕੀਤੀ ਹੈ। ਅਸੀਂ ਦੇਖਦੇ ਹਾਂ ਦੁਨੀਆ ਭਰ ਦੇ ਵਿੱਚ ਕੋਈ ਲੋਕ ਆਪਸ ਦੇ ਵਿੱਚ ਇੱਕ ਦੂਜੇ ਤੇ ਗੋਲੇ ਵਰ੍ਹਾ ਰਹੇ ਹੋਣ, ਇੱਕ ਦੂਜੇ ਦੀਆਂ ਬੰਦੇ ਮਾਰ ਰਹੇ ਹੋਣ, ਕਈ ਕਈ ਸਾਲਾਂ ਤੋਂ ਲੜਾਈਆਂ ਚੱਲਦੀਆਂ ਹੋਣ, ਚਾਹੇ ਉਹ ਦੋ ਦੇਸ਼ ਹੋਣ, ਚਾਹੇ ਕੋਈ ਅੱਤਵਾਦੀਆਂ ਦੀ ਸਰਕਾਰ ਨਾਲ ਲੜਾਈ ਹੋਵੇ, ਚਾਹੇ ਕੋਈ ਹੋਰ ਜਥੇਬੰਦੀਆਂ ਦੀ ਜਾਂ ਕੋਈ ਆਜ਼ਾਦੀ ਦੇ ਘੋਲ ਲਈ ਲੋਕ ਲੜਦੇ ਹੋਣ, ਆਹਮਣੋ ਸਾਹਮਣੇ ਜਦੋਂ ਲੜਦੇ ਹੈ ਤੇ ਉਦੋਂ ਬਾਅਦ ਜਦੋਂ ਕਿਤੇ ਮੇਜ਼ ਤੇ ਗੱਲਬਾਤ ਹੁੰਦੀ ਹੈ ਤਾਂ ਦੁਨੀਆ ਦੇ ਇਤਿਹਾਸ 'ਚ ਇਸ ਗੱਲ ਦੀਆਂ ਬਹੁਤ ਹੀ ਘੱਟ ਕੋਈ ਸਾਨੂੰ ਉਦਾਹਰਨਾਂ ਮਿਲਣਗੀਆਂ ਕਿ ਉਹਨਾਂ ਨੂੰ ਮੇਜ਼ ਤੇ ਗੱਲ ਕਰਨ ਆਇਆਂ ਨੂੰ ਜਾਂ ਗ੍ਰਿਫਤਾਰ ਕਰ ਲਿਆ ਹੋਵੇ ਜਾਂ ਉਹਨਾਂ ਤੇ ਹੋਰ ਐਕਸ਼ਨ ਕਰਤਾ ਹੋਵੇ। ਪੰਜਾਬ ਦੀ ਸਰਕਾਰ ਨੇ ਅਜਿਹਾ ਇੱਕ ਬੱਜਰ ਗੁਨਾਹ ਕੀਤਾ ਹੈ। ਕਿਸਾਨ ਜਿਹੜੇ ਦਿੱਲੀ ਜਾਣਾ ਚਾਹੁੰਦੇ ਸੀ ਪਿਛਲੇ ਸਾਲ 13 ਫਰਵਰੀ ਨੂੰ, ਉਹਨਾਂ ਦਿੱਲੀ ਜਾਣ ਤੋਂ ਰੋਕਣ ਲਈ ਹਰਿਆਣਾ ਸਰਕਾਰ ਨੇ ਜਿਹੜੀਆਂ ਸੜਕਾਂ ਨੇ ਉਹਨਾਂ ਤੇ ਕੰਧਾਂ ਕੱਢਤੀਆਂ, ਉਹਨਾਂ ਤੇ ਰੁਕਾਵਟਾਂ ਖੜ੍ਹੀਆਂ ਕਰਤੀਆਂ ਤੇ ਕਿਸਾਨ ਇਹਨਾਂ ਮੋਰਚਿਆਂ ਤੇ ਬੈਠਣ ਨਹੀਂ ਸੀ ਗਏ, ਖਨੌਰੀ ਤੇ ਬਾਰਡਰ ਤੇ, ਸ਼ੰਭੂ ਬਾਰਡਰ ਤੇ ਨਹੀਂ ਸੀ ਬੈਠਣ ਗਏ, ਉਹ ਤਾਂ ਦਿੱਲੀ ਜਾਣ ਲਈ ਜਾ ਰਹੇ ਸੀ, ਉਹਨਾਂ ਨੂੰ ਰੋਕ ਦਿੱਤਾ ਗਿਆ ਤੇ ਸਾਰਾ ਭਾਂਡਾ ਕਿਸਾਨਾਂ ਦੇ ਸਿਰ ਭੰਨਤਾ ਵੀ ਜਿਹੜੀ ਇੱਥੇ ਟ੍ਰੈਫਿਕ ਜਾਮ ਹੁੰਦੀ ਹੈ ਤੇ ਜਿਹੜੇ ਲੋਕ ਪਰੇਸ਼ਾਨ ਹੁੰਦੇ ਆ, ਜਿਹੜੇ ਵਪਾਰੀ ਪਰੇਸ਼ਾਨ ਹੁੰਦੇ ਆ, ਉਹ ਕਿਸਾਨਾਂ ਕਰਕੇ। ਹਾਲਾਂਕਿ ਪੰਜਾਬ ਦੀ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਹਰਿਆਣੇ ਨੂੰ ਹੁਕਮ ਕੀਤਾ ਸੀ ਵੀ ਤੁਸੀਂ ਇਹ ਆਪਣੇ ਬੰਦਸ਼ਾਂ ਹਟਾਓ। ਉਹ ਬੰਦਸ਼ਾਂ ਹਟਾਉਣ ਦੀ ਬਜਾਏ ਸੁਪਰੀਮ ਕੋਰਟ ਚੱਲ ਗਏ। ਸੁਪਰੀਮ ਕੋਰਟ ਨੇ ਉਹਦੇ ਤੇ ਸੁਣਵਾਈ ਹੀ ਨਹੀਂ ਕੀਤੀ ਵੀ ਇਹ ਬੰਦਸ਼ਾਂ ਜਾਇਜ਼ ਹੈ ਕਿ ਨਜਾਇਜ਼ ਹੈ। ਜਾਇਜ਼ ਉਹ ਕਹਿ ਨਹੀਂ ਸਕਦੀ ਕਿਉਂਕਿ ਪੰਜਾਬ ਦੇ ਕਿਸਾਨਾਂ ਦਾ ਹੱਕ ਨਹੀਂ ਦਿੱਲੀ ਜਾਣਾ। ਸੋ ਸਾਰੇ ਦਾ ਸਾਰਾ ਮੁੱਦਾ ਉਲਟਾ ਕੇ ਕੱਲ੍ਹ ਭਗਵੰਤ ਮਾਨ ਦੀ ਕਾਰਵਾਈ ਨੇ ਜਿੱਥੇ ਉਹਨਾਂ ਮੋਰਚਿਆਂ ਨੂੰ ਹਟਾ ਕੇ ਇੱਕ ਜ਼ੁਲਮ ਕੀਤਾ ਹੈ, ਇਸ ਤਰ੍ਹਾਂ ਆਏ ਆਗੂਆਂ ਨੂੰ ਗ੍ਰਿਫਤਾਰ ਕਰਕੇ ਜ਼ੁਲਮ ਕੀਤਾ ਹੈ, ਲੋਕਾਂ ਦੀਆਂ ਪੱਗਾਂ ਉਤਾਰ ਕੇ ਜ਼ੁਲਮ ਕੀਤਾ ਹੈ, ਕਿਸਾਨਾਂ ਤੇ ਤਸ਼ੱਦਦ ਕਰਕੇ ਜ਼ੁਲਮ ਕੀਤਾ ਹੈ, ਉੱਥੇ ਨਾਲ ਦੀ ਨਾਲ ਇਹ ਕੇਂਦਰ ਸਰਕਾਰ ਦੇ ਏਜੰਟ ਵਜੋਂ ਕੰਮ ਕੀਤਾ ਹੈਗਾ। ਕੇਂਦਰ ਸਰਕਾਰ ਦੀ ਜਿਹੜੀ ਇਹ ਨੀਤੀ ਹੈ ਕਿ ਦਿੱਲੀ 'ਚ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਵੜਨ ਨਹੀਂ ਦੇਣਾ, ਇਹਦੇ ਉੱਤੇ ਪੰਜਾਬ ਸਰਕਾਰ ਨੇ ਮੋਹਰ ਲਾਈ ਹੈ। ਸੋ ਕਿਉਂਕਿ ਕੱਲ੍ਹ ਇੱਥੋਂ ਮੋਰਚੇ ਹਟਾਤੇ, ਅੱਜ ਸਵੇਰੇ ਮੈਂ ਕਿਸੇ ਪੱਤਰਕਾਰ ਨਾਲ ਗੱਲ ਕਰ ਰਿਹਾ ਸੀ ਤੇ ਹਰਿਆਣੇ ਵਾਲੇ ਅੱਜ ਆਪਣੀਆਂ ਉਹ ਹਟਾਉਣ ਲੱਗੇ ਹੈ। ਹੋ ਸਕਦਾ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆ ਜਾਣ ਵੀ ਹਰਿਆਣਾ ਸਰਕਾਰ ਨੇ ਕਿੰਨੀਆਂ ਰੋਕਾਂ ਲਾਈਆਂ ਹੋਈਆਂ ਸੀਗੀਆਂ। ਜਿਹੜੀ ਟ੍ਰੈਫਿਕ ਜਾਮ ਸੀ, ਅਸੀਂ ਤਾਂ ਬਾਰ-ਬਾਰ ਕਹਿੰਦੇ ਰਹੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਇਹਦੇ ਉੱਤੇ ਜ਼ੋਰ ਦਿੰਦਾ ਰਿਹਾ ਕਿ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਮਿਨੀਮਮ ਹੋਣੀ ਚਾਹੀਦੀ ਹੈ, ਘੱਟੋ ਘੱਟ ਹੋਣੀ ਚਾਹੀਦੀ ਹੈ, ਸਾਲਾਂ ਬੱਧੀ ਨਹੀਂ ਹੋਣੀ ਚਾਹੀਦੀ ਇਸ ਤਰ੍ਹਾਂ ਨਾਲ।
ਪਰ ਉਹ ਜ਼ਿੰਮੇਵਾਰ ਉਹਦਾ ਕੌਣ ਹੈ? ਉਹਦਾ ਜ਼ਿੰਮੇਵਾਰ ਹਰਿਆਣਾ ਨੂੰ ਦੱਸਣ ਦੀ ਬਜਾਏ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਦੱਸ ਕੇ ਕੇਂਦਰ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ ਬੋਲੀ ਬੋਲੀ ਹੈਗੀ। ਜੇ ਉਹ ਮੀਟਿੰਗ ਹੋਈ ਹੈ ਕੱਲ੍ਹ, ਮੰਨ ਲਓ ਉਹਨਾਂ ਨੇ ਕਹਿਣਾ ਹੀ ਸੀ, ਤਾਂ ਉੱਥੇ ਕੇਂਦਰੀ ਮੰਤਰੀਆਂ ਨੂੰ, ਜਿਹੜੇ ਪੰਜਾਬ ਦੇ ਦੋ ਮੰਤਰੀ ਬੈਠੇ ਸੀ, ਉਹ ਇਹ ਵੀ ਕਹਿ ਸਕਦੇ ਸੀ ਵੀ ਤੁਸੀਂ ਹਰਿਆਣੇ ਤੋਂ ਰੋਕਾਂ ਹਟਵਾਓ, ਅਸੀਂ ਕਿਸਾਨਾਂ ਨੂੰ ਸਮਝਾ ਲਾਂਗੇ, ਉਹ ਦਿੱਲੀ ਨਹੀਂ ਜਾਣਗੇ, ਉਹ ਇੱਥੇ ਹੀ ਆਪਾਂ ਗੱਲਬਾਤ ਕਰ ਰਹੇ ਹਾਂ, ਗੱਲਬਾਤ ਦੇ ਗੇੜ ਚੱਲ ਰਹੇ ਆ। ਅਗਲੇ ਗੱਲਬਾਤ ਦੀ ਗੇੜ ਦੀ ਤਰੀਕ ਵੀ 4 ਮਈ ਰੱਖਤੀ ਸੀ। ਜਿਹੜੇ ਸ਼ਿਵਰਾਜ ਚੌਹਾਨ ਨੇ, ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ, ਉਹਨਾਂ ਨੇ ਅਨਾਉਂਸ ਕੀਤਾ ਲੋਕਾਂ 'ਚ ਆ ਕੇ ਤੇ ਨਾਲ ਦੀ ਨਾਲ ਇਹ ਕਿਸਾਨ ਆਗੂਆਂ ਨੂੰ ਫੜ ਲਿਆ। ਇਹ ਸ਼ਰੇਆਮ ਗਲਤ ਹੈ। ਇਹਦੀ ਬਹੁਤ ਵੱਡਾ ਖਮਿਆਜਾ ਜਿੱਥੇ ਮੋਦੀ ਸਰਕਾਰ ਨੂੰ ਭੁਗਤਣਾ ਪੈਣਾ, ਉੱਥੇ ਪੰਜਾਬ ਦੀ ਸਰਕਾਰ ਨੂੰ ਵੀ ਭੁਗਤਣਾ ਪੈਣਾ ਹੈਗਾ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਕਰਨੀ ਹੈ, ਉਹ ਇਹ ਹੈ ਕਿ ਮੋਦੀ ਸਰਕਾਰ ਦੀ ਜਿਹੜੀ ਯਾਰੀ ਹੈ ਟਰੰਪ ਨਾਲ, ਉਸ ਯਾਰ ਨੇ ਕੱਲ੍ਹ ਭਾਰਤ ਦਾ ਇੱਕ ਹੋਰ ਜਿਹੜਾ ਰਿਸਰਚ ਸਕਾਲਰ ਹੈ, ਜਿਹੜਾ ਪੋਸਟ ਡਾਕਟਰਲ ਫੈਲੋ ਹੈ, ਉੱਥੇ PhD ਤੋਂ ਬਾਅਦ ਜਿਹੜੀ ਰਿਸਰਚ ਹੁੰਦੀ ਹੈ ਉਹ ਕਰਦਾ ਹੈ, ਬਦਰ ਖਾਨ ਸੂਰੀ। ਬਦਰ ਖਾਨ ਸੂਰੀ ਨੂੰ ਜਾਰਜ ਵਾਸ਼ਿੰਗਟਨ ਯੂਨੀਵਰਸਿਟੀ ਵਾਸ਼ਿੰਗਟਨ DC ਤੋਂ ਕੱਲ੍ਹ ਉਹਨੂੰ ਵੀ ਫੜ ਕੇ ਲੈ ਗਈ ਪੁਲਿਸ, ਕਿਉਂਕਿ ਉਹ ਜਿਹੜੀ ਅਮਰੀਕਾ ਦੀ ਇਜ਼ਰਾਈਲ ਨੀਤੀ ਹੈ ਉਹਦਾ ਉਹ ਵਿਰੋਧੀ ਹੈ। ਸਿਰਫ ਇਹ ਕਸੂਰ ਹੈ। ਇਹਦਾ ਮਤਲਬ ਹੈ ਵੀ ਜਿਹੜੀਆਂ ਤੁਹਾਡੀਆਂ ਨੀਤੀਆਂ ਨੇ ਉਹਨੂੰ ਸਾਰੇ ਦੇ ਸਾਰੇ ਲੋਕ ਸਿਰ ਨਿਵਾ ਕੇ ਜੀ ਆਇਆਂ ਕਹਿਣ, ਇਹ ਬਿਲਕੁਲ ਹੀ ਗਲਤ ਹੈ, ਇੱਕ ਹੋਰ ਧੱਕਾ ਹੈ। ਤੇ ਭਾਰਤ ਸਰਕਾਰ ਤਾਂ ਪਹਿਲਾਂ ਉਸ ਕੁੜੀ ਤੇ ਜਿਹੜੀ ਅਹਿਮਦਾਬਾਦ ਤੋਂ PhD ਕਰਨ ਗਈ ਸੀ, 4.5 ਸਾਲ ਲਾ ਲਏ ਸੀਗੇ, 6 ਮਹੀਨੇ ਰਹਿੰਦੇ ਆ, ਉਹਦੀ ਐਨਰੋਲਮੈਂਟ ਕੈਂਸਲ ਕਰਤੀ ਕੋਲੰਬੀਆ ਯੂਨੀਵਰਸਿਟੀ ਨੇ, ਉਹਦੇ ਤੇ ਨਹੀਂ ਬੋਲੀ, ਸੂਰੀ ਸਾਹਿਬ ਤੇ ਕਿੱਥੇ ਬੋਲੂਗੀ? ਮਰ ਚੁੱਕੀ ਹੈ ਸਰਕਾਰ ਅੰਦਰੋਂ, ਇਹਦੇ ਅੰਦਰ ਕੋਈ ਗੱਲ ਬਚੀ ਨਹੀਂ ਹੈਗੀ ਇਹ ਕੇਂਦਰ ਸਰਕਾਰ ਦੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਲਾਸਟ ਜਿਹੜੀ ਕਰਨੀ ਹੈ, ਇੱਕ ਹੋਰ ਦੋ ਗੱਲਾਂ ਕਰਨੀਆਂ ਨੇ। ਜਿਹੜਾ ਨਿਊ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ, ਉਤਰਾਖੰਡ ਦਾ ਜਿਹੜਾ ਪੌੜੀ ਗੜਵਾਲ ਏਰੀਆ ਹੈ, ਉੱਥੋਂ ਦੇ ਕਥੂਰ ਪਿੰਡ ਦੇ ਵਿੱਚ ਇੱਕ ਸ਼ਡਿਊਲਡ ਕਾਸਟ ਕੁੜੀ ਦੀ ਸ਼ਾਦੀ ਰੱਖੀ ਹੋਈ ਸੀ। ਪਰਿਵਾਰ ਦੀ ਆਰਥਿਕ ਹਾਲਤ ਥੋੜ੍ਹੀ ਠੀਕ ਠੀਕ ਸੀ। ਉਹਨਾਂ ਨੇ ਕਿਹਾ ਵੀ ਅਸੀਂ ਮੰਦਿਰ 'ਚ ਕਰ ਲੈਂਦੇ ਹਾਂ। ਜਦੋਂ ਉਹ ਉੱਥੇ ਜਾਂਦੇ ਹੈ ਤਾਂ ਉੱਥੋਂ ਦੇ ਉਹਨਾਂ ਨੂੰ ਮੰਦਿਰ ਦੇ ਪੁਜਾਰੀ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਦੂਜੀਆਂ ਛੋਟੀਆਂ ਜਾਤਾਂ ਵਾਲੇ ਸਾਡੇ ਮੰਦਿਰ 'ਚ ਕਿਵੇਂ ਆ ਕੇ ਉਹਨੂੰ ਪਿੱਟ ਦੇਣ। ਉਹਨਾਂ ਨੇ ਉੱਥੋਂ ਦੀ ਯੱਗਸ਼ਾਲਾ ਨੂੰ, ਪੁਜਾਰੀ ਨੇ ਯੱਗਸ਼ਾਲਾ ਨੂੰ ਤਾਲਾ ਜੜਤਾ, ਰੌਲਾ ਪੈ ਗਿਆ। ਉਹਨਾਂ ਨੇ ਰਿਕੁਐਸਟ ਕੀਤੀ, ਨਾ ਮੰਨੇ। ਫਿਰ ਉਹਦੇ ਕੁੜੀ ਦੇ ਫਾਦਰ ਨੇ, ਕੁੜੀ ਦੇ ਪਿਓ ਨੇ SDM ਕੋਲ ਸ਼ਿਕਾਇਤ ਕੀਤੀ ਵੀ ਇਹ ਤਾਂ ਵਿਤਕਰਾ ਹੈਗਾ ਧਰਮ ਦੇ, ਆਪਣੇ ਜਾਤ ਦੇ ਆਧਾਰ ਤੇ। ਉਹਨਾਂ ਨੇ ਉੱਥੇ ਬੰਦੇ ਭੇਜੇ, ਫਿਰ ਆ ਕੇ ਤਾਲਾ ਖੁਲ੍ਹਾਇਆ ਤੇ ਕੁੜੀ ਦਾ ਜਿਹੜਾ ਹੈ ਉਹਦਾ ਫੇਰ ਉਹਦੇ ਫੇਰੇ ਹੋਏ, ਫਿਰ ਉਹਦੀ ਸ਼ਾਦੀ ਹੋਈ। ਜਾਣੀ ਮੋਦੀ ਜੀ ਜਿੰਨਾ ਮਰਜ਼ੀ ਕਹੀ ਜਾਣ, ਉਹ ਤਾਂ ਕਹਿ ਰਹੇ ਆ ਵੀ ਸਾਰਾ ਭਾਰਤ ਇਕਜੁੱਟ ਹੋ ਗਿਆ ਕੁੰਭ ਦੇ ਉੱਤੇ। ਇਕਜੁੱਟ ਨਹਾਉਣ ਲਈ ਹੋ ਗਿਆ, ਉਹਨਾਂ 'ਚ ਵਿਤਕਰੇ ਨਹੀਂ ਖਤਮ ਹੋਏ। ਜੇ ਆਪਾਂ ਇਹ ਵੀ ਕਹੀਏ ਵੀ ਇਕੱਲੇ ਹਿੰਦੂ ਇਕਜੁੱਟ ਹੋ ਗਏ ਤਾਂ ਉਹ ਵੀ ਨਹੀਂ ਹੋਏ, ਉਹਨਾਂ ਦੇ ਵਿਤਕਰੇ ਵੀ ਨਹੀਂ ਤੁਸੀਂ ਖਤਮ ਕੀਤੇ। ਉੱਥੇ ਵੀ ਗਰੀਬ ਅਮੀਰ ਦਾ ਚੱਲਦਾ ਰਿਹਾ, VIP ਨੂੰ ਨਹਾਉਣ ਲਈ ਹੋਰ ਸਹੂਲਤਾਂ, ਦੂਜਿਆਂ ਨੂੰ ਹੋਰ ਸਹੂਲਤਾਂ, ਉਹ ਸਭ ਚੱਲਦੀਆਂ ਰਹੀਆਂ। ਇਹ ਜਿਹੜੇ ਵਿਤਕਰੇ ਹੈ ਗਰੀਬੀ ਦੇ, ਜਾਤ ਪਾਤ ਦੇ, ਇਹ ਵਿਤਕਰੇ ਤਾਂ ਉਵੇਂ ਜਿਵੇਂ ਕਾਇਮ ਨੇ। ਕਿੱਥੇ ਏਕਤਾ ਹੋ ਗਈ ਦੇਸ਼ ਦੀ? ਮੋਦੀ ਜੀ, ਇਸ ਨਿਗਾਹ ਨਾਲ ਵੀ ਆਪਾਂ ਦੇਖੀਏ, ਆ ਜਿਹੜਾ ਜਾਤ ਪਾਤ ਦੇ ਨਾਂ ਤੇ ਵਿਤਕਰੇ ਤਾਂ ਰੋਜ਼ਾਨਾ ਹੁੰਦੇ, ਇੱਕ ਉਦਾਹਰਨ ਇਹ ਹੈ। ਲਾਸਟ ਗੱਲ ਜਿਹੜੀ ਦੋਸਤੋ ਕਹਿਣੀ ਹੈ ਤੁਹਾਨੂੰ, ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਸਾਹਿਬ ਨੇ, ਜਸਟਿਸ ਰਾਮ ਮਨੋਹਰ ਨਾਰਾਇਣ ਮਿਸ਼ਰਾ, ਚਲੋ ਨਾਂ ਤਾਂ ਮਾਂ-ਬਾਪ ਨੇ ਜਿਹੜਾ ਰੱਖਿਆ ਉਹ ਠੀਕ ਹੈ, ਆਪਾਂ ਨਾਂ ਤੇ ਕਾਹਨੂੰ ਕੁਝ ਕਹਿਣਾ ਉਹਨਾਂ ਨੂੰ ਵਿਚਾਰਿਆਂ ਨੂੰ, ਤੇ ਪਰ ਉਹਨਾਂ ਦੇ ਕਰਮ ਕੀ ਨੇ? ਉਹਨਾਂ ਨੇ ਕਰਮ ਕੀ ਨੇ ਕਿ ਉਹ ਇੱਕ 11 ਸਾਲ ਦੀ ਲੜਕੀ ਨੂੰ ਇੱਕ ਮੁੰਡਾ ਆਕਾਸ਼ ਉਸ ਨੂੰ ਘੜੀਸ ਕੇ ਪੁਲ ਦੇ ਥੱਲੇ ਲੈ ਜਾਂਦਾ ਹੈ, ਉਸ ਦੇ ਗੁਪਤ ਅੰਗਾਂ ਨੂੰ ਫੜਦਾ ਹੈ ਤੇ ਉਸ ਦਾ ਨਾਲਾ ਤੋੜ ਦਿੰਦਾ ਹੈ। ਉਸ ਤੋਂ ਬਾਅਦ ਉਹ ਪੁਲਿਸ ਉਹਦੇ ਤੇ ਰੇਪ ਦਾ, ਪਾਸਕੋ ਦਾ ਕੇਸ ਲਾ ਦਿੰਦੀ ਹੈ, ਕਿਉਂਕਿ ਕੁੜੀ 18 ਸਾਲ ਤੋਂ ਘੱਟ ਹੈ, 11 ਸਾਲ ਦੀ ਹੈ। ਤੇ ਸੈਸ਼ਨ ਕੋਰਟ ਉਹਦੇ ਤੇ ਜਿਹੜਾ ਬਣਾ ਦਿੰਦਾ ਹੈ, ਜਿਹੜੇ ਬਣਦੇ ਆ ਜੁਰਮ, ਉਹਦੀ ਚਾਰਜ ਸ਼ੀਟ ਫਾਈਲ ਹੋ ਜਾਂਦੀ ਹੈ। ਹਾਈ ਕੋਰਟ ਦੇ ਇਹ ਜੱਜ ਸਾਹਿਬ ਕੀ ਫਰਮਾਉਂਦੇ? ਕਹਿੰਦੇ ਹੈ ਵੀ ਇਹ ਜਿਹੜਾ ਕੰਮ ਹੈ, ਉਸ ਦੇ ਨਿੱਜੀ ਅੰਗਾਂ ਨੂੰ ਫੜਨਾ, ਨਾਲੇ ਤੋੜਨੇ, ਇਹ ਕੋਈ ਕਿਸੇ ਕਿਸਮ ਦਾ ਰੇਪ ਨਹੀਂ ਹੈ, ਇਹ ਰੇਪ ਵਰਗਾ ਕੰਮ ਨਹੀਂ, ਰੇਪ ਦੀ ਕੋਸ਼ਿਸ਼ ਵੀ ਨਹੀਂ ਗੀ। ਇਹ ਸਿੱਧ ਨਹੀਂ ਕਰ ਸਕਦੀ ਜਿਹੜੀ ਪੁਲਿਸ ਹੈ ਵੀ ਇਹ ਉਹ ਹੈ, ਇਸ ਕਰਕੇ ਉਹਦੇ ਤੇ ਇਹ ਇਲਜ਼ਾਮ ਹਟਾਏ ਜਾਣ। ਤੁਹਾਡੇ ਨਾਲ ਸਾਂਝੀ ਇੱਕ ਕਰ ਦਈਏ ਗੱਲ ਕਿ ਇਸੇ ਕਿਸਮ ਦਾ ਇੱਕ ਜਿਹੜਾ ਫੈਸਲਾ ਹੈ, ਬੰਬੇ ਹਾਈ ਕੋਰਟ ਦੀ ਇੱਕ ਜੱਜ ਸੀਗੀ ਪੁਸ਼ਪਾ ਗਨੇਡੀਵਾਲਾ। ਪੁਸ਼ਪਾ ਗਨੇਡੀਵਾਲਾ ਨੇ ਕਿਹਾ ਸੀ ਵੀ ਜਿੰਨਾ ਚਿਰ ਮਾਸ ਮਾਸ ਨਾਲ ਨਹੀਂ ਜੁੜਦਾ, ਓਨਾ ਚਿਰ ਰੇਪ ਦੀ ਕੋਸ਼ਿਸ਼ ਜਾਂ ਰੇਪ ਮੰਨਿਆ ਨਹੀਂ ਜਾ ਸਕਦਾ। ਸ਼ਰਮੀ ਦੀ ਹੱਦ ਹੈ, ਤੇ ਇਸ ਕਰਕੇ ਪਾਕਸੋ ਨਹੀਂ ਲੱਗਦਾ। ਉਸ ਫੈਸਲੇ ਦੇ ਵਿਰੁੱਧ ਸੁਪਰੀਮ ਕੋਰਟ ਨੇ ਉਸ ਜੱਜ ਨੂੰ ਝਾੜਾਂ ਪਾਈਆਂ ਸੀ ਤੇ ਸੁਪਰੀਮ ਕੋਰਟ ਨੇ ਕਿਹਾ ਸੀ, ਮਾਨਯੋਗ ਸੁਪਰੀਮ ਕੋਰਟ ਨੇ 19 ਨਵੰਬਰ 2021 ਨੂੰ ਕਿ ਇਹ ਜੱਜ ਦਾ ਫੈਸਲਾ ਗਲਤ ਹੈ ਤੇ ਉਸ ਬੰਦੇ ਤੇ ਪੋਕਸੋ ਲੱਗੂਗਾ ਹੀ ਲੱਗੂਗਾ। ਹੁਣ ਇਹ ਜੱਜ ਕਿਹੋ ਜਿਹੇ ਫੈਸਲੇ ਦੇ ਰਹੇ ਹੈ? ਸੋ ਇਹ ਜਿਹੜੀ ਸੋਚ ਹੈ ਸਾਡੀ, ਇਹ ਸੋਚ ਔਰਤ ਵਿਰੋਧੀ ਸੋਚ ਚੋਂ ਗੱਲਾਂ ਨਿਕਲਦੀਆਂ ਨੇ ਤੇ ਤਾਂ ਹੀ ਕਾਨੂੰਨ ਹੋਣ ਦੇ ਬਾਵਜੂਦ ਕਾਨੂੰਨਦਾਨ ਜੱਜ ਸਾਹਿਬਾਨ ਉਹਦੀਆਂ ਵਿਆਖਿਆਵਾਂ ਅਜਿਹੀਆਂ ਕਰ ਰਹੇ ਹੈ ਜਿਹੜੀਆਂ ਕਿ ਉਹਨਾਂ ਦੀ ਜਿਹੜੀ ਕੁਰਸੀ ਹੈ ਉਹਨੂੰ ਸ਼ਰਮਸ਼ਾਰ ਕਰਦੀ ਹੈ। ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਜੱਜ ਸਾਹਿਬ ਇਸ ਗੱਲ ਦੇ ਉੱਤੇ। ਅੱਜ ਦੀ ਗੱਲ ਚ ਇੰਨਾ ਹੀ। Thank you very much.